ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਤਾਂ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ, ਕਈ ਸਾਰੇ ਅਹਿਮ ਫੈਸਲੇ ਇਸ ਦੇ ਵਿੱਚ ਲਿੱਤੇ ਗਏ। ਸਾਰਿਆਂ ਨਾਲੋਂ ਅਹਿਮ ਫੈਸਲੇ ਦੀ ਗੱਲ ਕਰੀਏ ਤਾਂ ਪੰਜਾਬ ਵਿਧਾਨ ਸਭਾ ਇਜਲਾਸ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਇੱਕ ਮਾਰਚ ਤੋਂ ਪੰਦਰਾਂ ਤਾਰੀਖ ਤੱਕ, ਪੰਦਰਾਂ ਮਾਰਚ ਤੱਕ ਵਿਧਾਨ ਸਭਾ ਸੈਸ਼ਨ ਹੋਵੇਗਾ ਤੇ ਪੰਜ ਮਾਰਚ ਨੂੰ ਬਜਟ ਪੇਸ਼ ਕੀਤਾ ਜਾਏਗਾ। ਇਸ ਤੋਂ ਇਲਾਵਾ ਹੋਰ ਕਈ ਫੈਸਲੇ ਕੈਬਨਿਟ ਵੱਲੋਂ ਲਿੱਤੇ ਗਏ ਹਨ, ਜਿਸ ਦੇ ਵਿੱਚੋਂ ਪ੍ਰੋਫੈਸਰਾਂ ਦੀ ਭਰਤੀ ਲਈ ਵੱਡਾ ਫੈਸਲਾ ਕੀਤਾ ਗਿਆ ਹੈ। ਗੈਸਟ ਫੈਕਲਟੀ, ਪਾਰਟ ਟਾਈਮ ਕੰਮ ਕਰਨ ਵਾਲਿਆਂ ਦੀ ਉਮਰ ਵਿੱਚ ਵਾਧਾ ਕੀਤਾ ਗਿਆ, ਜਿਹੜੇ ਸੈਂਤੀ ਸਾਲ ਤੋਂ ਇਹਨਾਂ ਦੀ ਉਮਰ ਪੰਤਾਲੀ ਤੱਕ ਕਰ ਦਿੱਤੀ ਗਈ ਹੈ ਕਿ ਪੰਤਾਲੀ ਤੱਕ ਵੀ ਇਹਨਾਂ ਦੀ ਐਲੀਜੀਬਿਲਟੀ ਰਹੇਗੀ। ਇਸ ਤੋਂ ਇਲਾਵਾ ਅਧਿਆਪਕਾਂ ਦੀ ਤਬਾਦਲਾ ਨੀਤੀ ਨੂੰ ਲੈ ਕੇ ਵੀ ਫੈਸਲਾ ਕੀਤਾ ਗਿਆ ਹੈ, ਉਸ ਦੇ ਵਿੱਚ ਵੀ ਸੋਧ ਕੀਤੀ ਗਈ ਹੈ ਤਾਂ ਕਿ ਕਿਸੇ ਤਰੀਕੇ ਦੀ ਪਰੇਸ਼ਾਨੀ ਅਧਿਆਪਕਾਂ ਨੂੰ ਨਾ ਆਵੇ। ਇਸ ਤੋਂ ਇਲਾਵਾ ਉਦਯੋਗਾਂ ਨੂੰ ਪ੍ਰਫੁੱਲਿਤ ਕਰਨ ਵਾਸਤੇ ਐਮਐਸਐਮਈ ਵਿੰਗ ਦੀ ਸਥਾਪਨਾ ਕਰਨ ਦਾ ਵੀ ਐਲਾਨ ਜਿਹੜਾ ਆ ਉਹ ਕੀਤਾ ਗਿਆ ਹੈ। ਇਹ ਹਰਪਾਲ ਸਿੰਘ ਚੀਮਾ ਜਿਹੜੇ ਹਨ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਜਾਣਕਾਰੀ ਦਿੱਤੀ ਗਈ ਹੈ ਕਿ ਕਿਹੜੇ ਕਿਹੜੇ ਅਹਿਮ ਫੈਸਲੇ ਕੀਤੇ ਹਨ, ਕਿਉਂਕਿ ਇੱਕ ਪਾਸੇ ਕਿਸਾਨ ਅੰਦੋਲਨ ਵੀ ਚੱਲ ਰਿਹਾ ਤੇ ਕਿਸਾਨ ਅੰਦੋਲਨ 'ਚ ਅਸੀਂ ਦੇਖਿਆ ਕਿ ਕਈ ਸਾਰੇ ਕਿਸਾਨ ਜਿਹੜੇ ਹਨ ਉਹ ਜ਼ਖਮੀ ਹੋਏ ਹਨ ਤੇ ਇਹ ਇਹ ਫੈਸਲਾ ਕੀਤਾ ਗਿਆ ਹੈ ਕਿ ਜਿਹੜੇ ਪੰਜਾਬ ਸਰਕਾਰ ਦੇ ਵਿਧਾਇਕ ਤੇ ਕੈਬਨਿਟ ਮਿਨਿਸਟਰ ਜਿਹੜੇ ਡਾਕਟਰ ਹਨ, ਉਹ ਵੀ ਅਲੱਗ ਤੋਂ ਕੈਂਪ ਲਾਣਗੇ ਤਾਂ ਕਿ ਕਿਸਾਨਾਂ ਨੂੰ ਕਿਸੇ ਤਰੀਕੇ ਦੀ ਪਰੇਸ਼ਾਨੀ ਨਾ ਆਵੇ ਤੇ ਮੌਕੇ ਦੇ ਵਿੱਚ ਹੀ ਤੇ ਵੀ ਕੋਈ ਫੈਸਲਾ ਲੈਣਾ ਪਵੇ ਤੇ ਉਹ ਫੈਸਲਾ ਲਿੱਤਾ ਜਾ ਸਕੇ। ਪਰ ਅਹਿਮ ਗੱਲ ਹੈ ਕਿ ਪੰਜ ਮਾਰਚ ਨੂੰ ਹੁਣ ਬਜਟ ਪੇਸ਼ ਹੋਣ ਜਾ ਰਿਹਾ ਪੰਜਾਬ ਦਾ ਤੇ ਇੱਕ ਤਾਰੀਖ ਤੋਂ ਲੈ ਕੇ ਪੰਦਰਾਂ ਤਾਰੀਖ ਤੱਕ ਇਹ ਪੰਜਾਬ ਵਿਧਾਨ ਸਭਾ ਸੈਸ਼ਨ ਚੱਲੇਗਾ। ਕੈਮਰਾਮੈਨ ਅਮਿਤ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.